ਉਹ ਮਨ ਇੱਕ ਬੜੀ ਜ਼ਬਰਦਸਤ ਗੱਲ ਦੱਸ ਰਹੇ ਸੀ, ਉਹ ਸਲਮਾਨ ਬਾਈ ਨੇ ਵੀ ਸੇਮ ਦੱਸੀ ਜਦੋਂ ਉਹਨਾਂ ਦੀ ਸੁਲਤਾਨ ਫਿਲਮ ਚੱਲਦੀ ਸੀ, ਕਹਿੰਦੇ ਇੱਦਾਂ ਦੇ ਭਲਵਾਨ ਦੇ ਸਾਹਮਣੇ ਆ ਗਏ, ਉਹ ਕਹਿੰਦੇ ਅਸੀਂ ਢਹਿਣਾ ਨਹੀਂ ਹੈਗਾ, ਵੀ ਮਤਲਬ ਵੀ ਮੈਂ ਨਹੀਂ ਡਿੱਗਣਾ, ਮੈਂ ਕਿੱਦਾਂ ਹਾਰ ਜਾਵਾਂ ਇੱਦਾਂ, ਕਹਿੰਦੇ ਸਾਨੂੰ ਚੇਂਜ ਕਰਨਾ ਪਿਆ ਜੀ ਉਹ।
ਆ ਉਹਨਾਂ ਦਾ ਨਾ ਯਾਰ ਥੋੜਾ ਜਿਹਾ ਕੁਝ ਬੰਦੇ ਹੁੰਦੇ ਸੀ ਏਦਾਂ ਦੇ। ਇੱਕ ਸਾਡੀ ਇੱਕ ਮੁੰਡਾ ਸੀਗਾ, ਉਹ ਮੈਨੂੰ ਗੇਮ ਨਹੀਂ ਯਾਦ ਕਿਹੜੀ, ਸੈਮੀ ਫਾਈਨਲ ਵਾਲੀ ਹੈ ਕਿ ਕੁਆਟਰ ਫਾਈਨਲ ਵਾਲੀ ਆ।
ਜੀ ਜੀ
ਹਾਂ, ਉਹ ਬੜਾ ਫੀਲ ਕਰਦਾ ਸੀ ਹਨਾ ਕਿ ਜਿਵੇਂ ਉਹਨੂੰ ਭਾਈ ਨੇ ਕਹਿਣਾ, ਭਾਈ ਤੁਸੀਂ ਢਹਿ ਨਹੀਂ ਰਹੇ, ਐਦਾਂ ਥੋੜਾ ਹੁੰਦਾ ਕਿ ਉਹ ਬੰਦਾ ਨਾ।
ਜੀ, ਹਾਂ ਬਿਲਕੁਲ।
ਅੱਛਾ, ਉਹਦੇ ਉਹਦੇ ਕਰਕੇ ਥੋੜੀ ਸੱਟ ਵੀ ਵੱਜੀ ਮੇਰੇ ਉਦੋਂ ਜਦੋਂ ਕਰਦੇ ਸੀ ਸ਼ੂਟ।
ਓਕੇ
ਉਹ ਉਹਦਾ ਦਿਮਾਗ ਐ ਸੀਗਾ ਕਿ ਮਤਲਬ ਉਹਨੂੰ ਭੁੱਲ ਜਾਂਦਾ ਸੀ ਕਿ ਐਕਟਿੰਗ ਕਰ ਰਹੇ ਆ, ਉਹ ਸੱਚੀ ਆ ਜਾਂਦਾ ਸੀ।
ਜੀ। ਮੈਂ ਸੱਚੀ ਕਹਿੰਦੇ ਸੀ, ਉਹ ਕਹਿੰਦੇ ਵੀ ਉਹ ਜਿੱਦਾਂ ਉਹ ਅਨੁਸ਼ਕਾ ਸ਼ਰਮਾ ਦੱਸਦੇ ਸੀ ਨਾ ਇੰਟਰਵਿਊ ਦੇ ਵਿੱਚ, ਉਹ ਕਹਿੰਦੇ ਉਹਨਾਂ ਨੂੰ ਦੱਸਣਾ ਪੈਂਦਾ ਸੀ ਵੀ ਰੁਕੋ ਬਾਈ ਕੈਮਰਾ ਲੱਗਾ ਆ, ਇੱਦਾਂ ਮਾਰਨਾ ਵੀ ਰੀਅਲ 'ਚ ਨਹੀਂ ਮਾਰਨਾ ਹੈਗਾ।
ਹਾਂ,
ਉਹ ਮੈਂ ਬੜਾ ਹੈਰਾਨ ਵੀ ਹੋਇਆ ਸੁਣ ਕੇ, ਮੈਂ ਕਿਹਾ ਵੀ ਸੀਰੀਅਸ ਚੀਜ਼ ਵੀ ਹੈਗੀ ਆ, ਵੀ ਸੱਚੀ ਵੀ ਸੱਟ ਲੱਗ ਸਕਦੀ।
ਪਰ ਕਈਆਂ ਨੇ ਯਾਰ ਨਾ, ਕਈ ਬੜੇ ਸਪੋਰਟਿਵ ਸੀਗੇ, ਜਿਹੜੇ ਜਿਨ੍ਹਾਂ ਨੇ ਸਿਖਾਇਆ ਮੈਨੂੰ, ਉਹ ਬਹੁਤ ਸਪੋਰਟਿਵ ਸੀ।
ਜੀ।
ਉਹ ਇੱਕ ਵੀਰਾ ਦੀਪ ਵੀਰਾ, ਉਹਨਾਂ ਨੇ ਆਪ ਵੀ ਬਹੁਤ ਮੇਰੇ ਨਾਲ ਕੁਸ਼ਤੀ ਕੀਤੀ, ਮੈਨੂੰ ਸਿਖਾਇਆ ਵੀ, ਸਮਝਾਇਆ ਵੀ। ਫਿਰ ਸਭ ਤੋਂ ਪਹਿਲਾਂ ਉਹਨਾਂ ਨੇ ਇਹ ਸਿਖਾਇਆ ਕਿ ਤੁਸੀਂ ਕਰਦੇ ਨਹੀਂ, ਤੁਸੀਂ ਇੰਜਰੀ ਕਿੱਥੋਂ ਕਿੱਥੋਂ ਤੁਹਾਨੂੰ ਇੰਜਰੀ ਹੋਣੀ ਆ, ਉੱਥੋਂ ਬਚਣਾ। ਨੀ ਬਹੁਤ ਜਲਦੀ ਪ੍ਰੋਬਲਮ ਆਉਂਦੀ ਹੈ, ਬੈਕ ਦੀ ਇੰਜਰੀ ਹੁੰਦੀ ਹੈ ਪਹਿਲਵਾਨਾਂ ਦੇ, ਧੌਣ ਬੜੀ ਛੇਤੀ ਮੁੜਦੀ ਹੈ ਨਾ। ਕੁਛ ਪੁਆਇੰਟ ਉਹਨਾਂ ਨੇ ਮੈਨੂੰ ਦੱਸੇ, ਤਾਂ ਪਹਿਲਾਂ ਮੈਨੂੰ ਤਿਆਰੀ ਇਸ ਚੀਜ਼ ਦੀ ਕਰਾਈ ਕਿ ਇੰਜਰੀ ਤੋਂ ਕਿਵੇਂ ਬਚਣਾ। ਉਹ ਬੜੇ ਸਪੋਰਟਿਵ ਸੀਗੇ ਔਰ ਜਿਹੜੇ ਉਹਨਾਂ ਦੀ ਟੀਮ ਆਉਂਦੀ ਸੀ ਹੁਣ, ਪਰ ਹਰ ਤਰ੍ਹਾਂ ਦੇ ਬੰਦੇ ਸਾਨੂੰ ਵਿੱਚ ਚਾਹੀਦੇ ਸੀਗੇ।
ਚਾਹੀਦੇ ਸੀ ਬਿਲਕੁਲ।
ਇੱਕ ਬੰਦਾ ਬੜਾ ਬਾਈ ਤੱਤਾ ਸੀਗਾ, ਉਹ ਨਹੀਂ ਹਾਰਦਾ ਸੀ।
ਤਾਂ ਪਰ ਕਿਤੇ ਨਾ ਕਿਤੇ ਲੱਗਦਾ ਹੋਇਆ ਵੀ ਉਹ ਬੰਦਾ ਆਪਣੇ ਸਪੋਰਟ ਨੂੰ ਲੈ ਕੇ ਮਤਲਬ ਕਾਫੀ ਆ।
ਹਾਂ, ਪਰ ਆਫਟਰ ਆਲ ਕੈਮਰਾ ਐਕਟਿੰਗ।
Camera ਲੱਗਾ ਉੱਥੇ ਤਾਂ ਕਰਨਾ ਪੈਣਾ।
ਹਾਂਜੀ,
ਅਸੀਂ ਨਾ ਜਦੋਂ ਲਾਸਟ
ਇੱਕ ਮੁੰਡਾ ਵੀਰੇ, ਉਹ ਉਹਨਾਂ ਨੇ ਮੇਰੇ ਖਿਆਲ ਚੋਂ ਨੈਸ਼ਨਲ ਚੈਂਪੀਅਨ ਨੇ, ਉਹਨਾਂ ਨੇ ਸਾਡੇ ਨਾਲ ਇੱਕ ਗੇਮ, ਉਹਨਾਂ ਉਹਨਾਂ ਨੇ ਬਹੁਤ ਸਪੋਰਟ ਕੀਤਾ।
ਓਕੇ ਓਕੇ
ਮਤਲਬ ਮੈਂ ਮੈਂ ਉਹਨਾਂ ਨੂੰ ਪੁੱਛਿਆ ਵੀ ਕਿ ਮੈਂ ਕਿਹਾ ਯਾਰ ਤੁਸੀਂ ਤੁਸੀਂ ਐਕਟਰ ਨਹੀਂ ਗੇ ਹਨਾ, ਪਰ ਤੁਸੀਂ ਫਿਰ ਵੀ ਮੇਰੇ ਨਾਲ ਇੰਨਾ ਕੋਆਪਰੇਟ ਕੀਤਾ ਕਿਉਂ?
ਹੂੰ
ਤੇ ਕਹਿੰਦੇ ਬਾਈ, ਉਹ ਹਰਿਆਣੇ ਦੇ ਸੀਗੇ, ਪਰ ਕਹਿੰਦੇ ਯਾਰ ਸਾਨੂੰ ਪੰਜਾਬੀ ਫਿਲਮਾਂ ਬਹੁਤ ਪਸੰਦ ਨੇ, ਮੇਰੇ ਫੈਮਿਲੀ 'ਚ ਬਹੁਤ ਪਸੰਦ ਨੇ, ਤੇ ਕਹਿੰਦੇ ਅਸੀਂ ਬਹੁਤ ਐਕਸਾਈਟ। ਹੁਣ ਮੈਨੂੰ ਫੋਨ ਵੀ ਆਇਆ ਉਹਨਾਂ ਦਾ ਜਦੋਂ ਸਾਡਾ ਟ੍ਰੇਲਰ ਟੀਜ਼ਰ ਆਇਆ ਸੀਗਾ ਉਦੋਂ, ਤੇ ਕਹਿੰਦੇ ਵੀ ਭਾਈ ਮੈਂ ਉਹ, ਹਾਲਾਂਕਿ ਉਹ ਹਾਰ ਰਹੇ ਨੇ ਮੈਚ 'ਚ, ਤੇ ਉਹ ਕਹਿੰਦੇ ਮੈਂ ਬੜਾ ਖੁਸ਼ ਆ, ਐਕਸਾਈਟਿਡ ਆ।
ਜੀ ਜੀ ਬਿਲਕੁਲ ਮੈਂ ਚਾਹ ਰਿਹਾ। ਨਹੀਂ, ਇਹ ਵੀ ਗੱਲ, ਇਹ ਵੀ ਉਹ ਨੈਸ਼ਨਲ ਚੈਂਪੀਅਨ, ਮੈਂ ਮੇਨ ਗੱਲ ਇਹ ਕਰਾਂ ਨੈਸ਼ਨਲ ਚੈਂਪੀਅਨ ਆ ਤੇ ਉਹ ਫਿਰ ਵੀ ਕੈਮਰਾ, ਕਿਉਂਕਿ ਜਿਹੜੇ ਆਪਣੇ ਆਡੀਅੰਸ ਆ ਨਾ, ਉਹ ਕਿਤੇ ਨਾ ਕਿਤੇ ਇੱਦਾਂ ਮੈਨੂੰ ਲੱਗਦਾ ਵੀ ਆਪਣੇ ਪੰਜਾਬੀ ਲੋਕੀ ਬਹੁਤ ਜ਼ਿਆਦਾ ਇਮੋਸ਼ਨਲ ਆ, ਉਹ ਕਨੈਕਟ ਕਰਨ ਲੱਗ ਪੈਂਦੇ ਵੀ ਯਾਰ ਸੱਚੀ ਹਾਰ ਗਿਆ ਕਿਤੇ ਯਾਰ, ਉਹ ਕਮੈਂਟ ਵੀ ਆਉਣ ਲੱਗ ਪੈਂਦੇ ਲੋਕਾਂ ਦੇ ਯਾਰ
ਤਾਂ ਔਰ ਉਹ ਨੈਸ਼ਨਲ ਚੈਂਪੀਅਨ ਸੀ। ਹਾਂ ਹਾਂ, ਪਰ ਯਾਰ ਨਾ ਜਿਹੜੇ ਰੀਅਲ ਪਲੇਅਰ ਹੁੰਦੇ ਆ ਨਾ, ਉਹ ਹਾਰ ਜਿੱਤ ਤੋਂ ਉੱਪਰ ਉੱਠ ਕੇ ਉੱਪਰ ਉੱਠੇ ਹੁੰਦੇ ਆ।
ਜੀ ਉੱਪਰ ਉੱਠਣ
ਮੈਂ ਇਹ ਫੀਲ ਕੀਤਾ ਕਿ ਜਿੰਨੇ ਅਸੀਂ, ਕਿਉਂਕਿ ਇਸ ਦੌਰਾਨ ਮੈਂ ਬਹੁਤ ਪਲੇਅਰਸ ਨੂੰ ਮਿਲਿਆ, ਕੁਸ਼ਤੀ ਦੇ ਖਿਡਾਰੀਆਂ ਨੂੰ ਬਹੁਤ ਮਿਲਿਆ, ਜਿਹੜੇ ਓਲੰਪਿਕਸ ਖੇਡੇ ਉਹ ਹੋਰ ਸੌਰਟਡ ਮੈਂਟਲੀ, ਉਹਨਾਂ ਨੂੰ ਕਹੋ ਅੱਛਾ ਯਾਰ ਕਰਾ ਦੇਂਗੇ ਯਾਰ, ਐਸੇ ਕਰਨਾ ਐਸੇ ਨਹੀਂ। ਉਹ ਉਹ ਜਿੰਨੇ ਜ਼ਿਆਦਾ ਉੱਚੇ ਸੀਗੇ, ਜਿਹੜੇ ਜਿੰਨੇ ਨੈਸ਼ਨਲ ਖੇਡੇ ਹੋਏ ਜਾਂ ਓਲੰਪਿਕ ਖੇਡੇ ਹੋਏ ਜਾਂ ਕਾਮਨਵੈਲਥ ਖੇਡੇ ਹੋਏ, ਉਹ ਉਨੇ ਸੌਰਟਡ ਸੀਗੇ ਮੈਂਟਲੀ। ਜਿਹੜੇ ਥੱਲੇ ਸੀ ਉਹ ਕਹਿੰਦੇ ਸੀ ਅਸੀਂ ਨਹੀਂ ਹਾਰਨਾ।
ਇਸ ਰੂਹ ਮੈਂ।